ਸਾਰੇ ਸਾਡੇ ਭਰਾ ਚੇਅਰਮੈਨ ਸਾਹਿਬ ਐਮਸੀ ਸਾਹਿਬਾਨ ਸਰਪੰਚ ਸਾਹਿਬਾਨ ਬਾਕੀ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਸੀ ਤੇ ਅੱਜ ਗੁਰੂ ਘਰ ਬੈਠੇ ਆ ਸਾਰਿਆਂ ਨੇ ਇਹੀ ਫੈਸਲਾ ਲਿਆ ਵੀ ਜੇ ਸਰਕਾਰ ਹਰਮੀਰ ਸਿੰਘ ਸੰਧੂ ਨੂੰ ਠਿਗੜ ਦਿੰਦੀ ਆ ਅਸੀਂ ਡਟ ਕੇ ਵਿਰੋਧ ਕਰਾਂਗੇ 2017 ਦੇ ਵਿੱਚ ਇਹਨੂੰ ਕਾਂਗਰਸ ਸਰਕਾਰ ਨੇ ਹਰਾਇਆ ਤੇ 2022 ਦੇ ਵਿੱਚ ਸਾਡੇ ਮਾਣਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਨੇ 15000 ਦੀ ਲੀਡ ਦੇ ਨਾਲ ਹਰਾਇਆ ਜੇ ਚੰਗਾ ਹੁੰਦਾ ਤੇ ਇਹਨੂੰ ਲੋਕਾਂ ਨੇ ਉਦੋਂ ਜਿਤਾ ਦੇਣਾ ਸੀ ਕਿਉਂਕਿ ਇਹਨੇ ਮਾੜੇ ਕੰਮ ਕੀਤੇ ਆ ਲੋਕਾਂ ਦੀ ਆਸਾਂ ਦੇ ਖਰਾ ਨਹੀਂ ਤੇ ਆ ਤਾਂ ਹੀ ਲੋਕਾਂ ਨੇ ਹਰਾਇਆ ਜੇ ਪਾਰਟੀ ਇਹਨੂੰ ਟਿਕਟ ਦਿੰਦੀ ਆ ਤੇ ਇਹ ਸਾਡੇ ਵੱਲੋਂ ਤੁਹਾਨੂੰ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਉਹਦੇ ਵਿੱਚ ਵੀ ਕਲੀਅਰ ਕਰਤਾ ਸੀ ਸਾਡੇ ਵੱਲੋਂ ਇੱਕ ਵੀ ਕਦਮ ਇਸ ਬੰਦੇ ਦਾ ਸਾਥ ਨਹੀਂ ਦਿੱਤਾ ਜਾਊਗਾ ਕਿਉਂਕਿ ਸਾਡੇ ਮਾਨਯੋਗ ਐਮਐਲਏ ਸੋਹਲ ਸਾਹਿਬ ਨੇ ਇਹਨੂੰ ਹਰਾਇਆ ਇਹਨੇ ਲੋਕਾਂ ਨੂੰ ਜ਼ਹਿਰ ਦਿੱਤੀ ਆ ਕਿ ਜੇ ਪਾਰਟੀ ਨੂੰ ਟਿਕਟ ਦਿੰਦੀ ਆ ਅੱਜ ਗੁਰੂ ਨਗਰੀ ਦੇ ਵਿੱਚ ਬੈਠੇ ਆ ਸਾਡੇ ਵਿੱਚੋਂ ਇੱਕ ਬੰਦਾ ਆਜ਼ਾਦ ਇਲੈਕਸ਼ਨ ਲੜੂਗਾ ਲੜ ਕੇ ਜਿੱਤ ਕੇ ਪਾਰਟੀ ਦੀ ਝੋਲੀ ਚ ਪਾਵਾਂਗੇ ਅਨਸ਼ਰਾਜ ਤੁਸੀਂ ਸਾਰੇ ਜਿਹੜੇ ਉਮੀਦਵਾਰ ਜਿਨ੍ਹਾਂ ਨੇ ਕੀ ਆਪਣਾ ਦਾਵੇਦਾਰੀ ਪੇਸ਼ ਕੀਤੀ ਆ ਗੁਰਦੁਆਰੇ ਬੈਠੇ ਜੋ ਇਹ ਕੀ ਪਰਪਲ ਸਾਰਾ ਜੋ ਇਥੇ ਗੁਰਦੁਆਰੇ ਇਕੱਠੇ ਬੈਠੇ ਦਾ ਦੇਖੋ ਜੀ ਅੱਜ ਅਸੀਂ ਸਾਰੇ ਗੁਰੂ ਦੀ ਨਗਰੀ ਦੇ ਵਿੱਚ ਇਕੱਤਰ ਹੋਏ ਆ ਸਾਰੇ ਸਾਡੇ ਭਰਾ ਚੇਅਰਮੈਨ ਸਾਹਿਬ ਐਮਸੀ ਸਾਹਿਬਾਨ ਸਰਪੰਚ ਸਾਹਿਬਾਨ ਬਾਕੀ ਜਿਨੇ ਵੀ ਪਾਰਟੀ ਦੇ ਉਮੀਦਵਾਰ ਸੀ ਇਹ ਅੱਜ ਗੁਰੂ ਘਰ ਬੈਠੇ ਆ ਸਾਰਿਆਂ ਨੇ ਇਹੀ ਫੈਸਲਾ ਲਿਆ ਵੀ ਜੇ ਸਰਕਾਰ ਹਰਮੀਰ ਸਿੰਘ ਸੰਧੂ ਨੂੰ ਟਿਕਟ ਦਿੰਦੀ ਆ ਅਸੀਂ ਡਟ ਕੇ ਵਿਰੋਧ ਕਰਾਂਗੇ ਫੋਨ ਉਤੇ ਤੀਜੀ ਵਾਰੀ ਪਹਿਲਾਂ ਦੋ ਵਾਰੀ ਅੱਗੇ ਵੀ ਹਾਰਿਆ ਹੈ ਇਸ ਹਲਕੇ ਤੋਂ ਤੀਜੀ ਵਾਰੀ ਉਹਨੂੰ ਫੇਰ ਹਰਾਵਾਂਗੇ ਕਿਉਂਕਿ ਉਸ ਬੰਦੇ ਨੇ ਸਾਡੇ ਹਲਕੇ ਨੂੰ ਬਹੁਤ ਜ਼ਹਿਰ ਦਿੱਤੀ ਤੁਸੀਂ ਜਿਵੇਂ ਸਭ ਜਾਣਦੇ ਜੇ 2017 ਦੇ ਵਿੱਚ ਇਹਨੂੰ ਕਾਂਗਰਸ ਸਰਕਾਰ ਨੇ ਹਰਾਇਆ ਤੇ 2022 ਦੇ ਵਿੱਚ ਸਾਡੇ ਮਾਣਯੋਗ ਐਮ ਐਲ ਏ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਨੇ 15000 ਦੀ ਲੀਡ ਦੇ ਨਾਲ ਹਰਾਇਆ ਜੇ ਇਹ ਚੰਗਾ ਹੁੰਦਾ ਤੇ ਇਹਨੂੰ ਲੋਕਾਂ ਨੇ ਉਦੋਂ ਜਿਤਾ ਦੇਣਾ ਸੀ ਕਿਉਂਕਿ ਇਹਨੇ ਮਾੜੇ ਕੰਮ ਕੀਤੇ ਆ ਲੋਕਾਂ ਦੀਆਂ ਆਸਾਂ ਦੇ ਖਰਾ ਨਹੀਂ ਉਤਰਿਆ ਤਾਂ ਹੀ ਲੋਕਾਂ ਨੇ ਇਹਨੂੰ ਹਰਾਇਆ ਪਰ ਅੱਜ ਅਸੀਂ ਸਾਰੇ ਭਰਾ ਇੱਥੇ ਇਕੱਠੇ ਹੋਏ ਇਹੀ ਫੈਸਲਾ ਆਇਆ ਪਹਿਲਾਂ ਵੀ ਸਾਡੀ ਮੀਟਿੰਗ ਹੋਈ ਉਹਦੇ ਵਿੱਚ ਇਹ ਫੈਸਲਾ ਆਇਆ ਵੀ ਪਾਰਟੀ ਕਿਸੇ ਨੂੰ ਵੀ ਸਾਡੇ ਚੋਂ ਚਾਹੇ ਕੋਈ ਵੀ ਹਲਕੇ ਜੋ ਪਾਰਟੀ ਦਾ ਵਰਕਰ ਹੋਵੇ ਵਲੰਟੀਅਰ ਹੋਵੇ ਜਿਨੇ ਮਿਹਨਤ ਕੀਤੀ ਹੋਵੇ ਸਾਫ ਸਭੀ ਹੋਵੇ ਉਹਨੂੰ ਟਿਕਟ ਮਿਲੇ ਅਸੀਂ ਸਾਰੇ ਰਲ ਕੇ ਉਹਦਾ ਸਾਥ ਦੇਵਾਂਗੇ ਪਰ ਇੱਕ ਗੱਲ ਫੇਰ ਕਲੀਅਰ ਕਰਦੇ ਆਂ ਜੇ ਪਾਰਟੀ ਇਹਨੂੰ ਟਿਕਟ ਦਿੰਦੀ ਆ ਤੇ ਇਹ ਸਾਡੇ ਵੱਲੋਂ ਤੁਹਾਨੂੰ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਉਹਦੇ ਵਿੱਚ ਵੀ ਕਲੀਅਰ ਕਰਤਾ ਸੀ ਸਾਡੇ ਵੱਲੋਂ ਇੱਕ ਵੀ ਕਦਮ ਇਸ ਬੰਦੇ ਦਾ ਸਾਥ ਨਹੀਂ ਦਿੱਤਾ ਜਾਊਗਾ ਕਿਉਂਕਿ ਸਾਡੇ ਮਾਨਯੋਗ ਐਮਐਲਏ ਸੋਹਲ ਸਾਹਿਬ ਨੇ ਇਹਨੂੰ ਹਰਾਇਆ ਇਹਨੇ ਲੋਕਾਂ ਨੂੰ ਜ਼ਹਿਰ ਦਿੱਤੀ ਆ ਅਸੀਂ ਐਮਐਲਏ ਸਾਹਿਬ ਦੀ ਸੋਚ ਦੇ ਉੱਤੇ ਖਰੇ ਉਤਰਾਂਗੇ ਹਮੇਸ਼ਾ ਉਹਨਾਂ ਦੀ ਜਿਹੜੀ ਸੋਚ ਸੀ ਉਹ ਬਾਦ ਰੱਖੀ ਜਾਊਗੀ ਕਿਉਂਕਿ ਜੇ ਉਹ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਲੋਕਾਂ ਨੇ ਪਿਆਰ ਕੀਤਾ ਤਾਂ ਹੀ ਇੰਨੇ ਇੱਥੇ ਸਾਰੇ ਇਕੱਠੇ ਆ ਤਾਂ ਹੀ ਪਿਆਰ ਕੀਤਾ ਤੇ ਇੱਕ ਬਲਾਵੇ ਦੇ ਇੱਥੇ ਆਉਂਦੇ ਆ ਜੇ ਪਿਆਰ ਨਾ ਕੀਤਾ ਹੁੰਦਾ ਉਹਨਾਂ ਨੂੰ ਛੱਬੀਆਂ ਬਣਾਈਆਂ ਹੁੰਦੀਆਂ ਨਸ਼ਾ ਦਿੱਤਾ ਹੁੰਦਾ ਸਭ ਜਾਣਦੇ ਕੀ ਵੇਚਦਾ ਰਿਹਾ ਤੇ ਕੀ ਕੀਤਾ ਹਲਕੇ ਲਈ ਇਸ ਲਈ ਫੇਰ ਸਾਡੀ ਇੱਕ ਗੱਲ ਹੋਰ ਹੋਈ ਆ ਕਿਉਂ ਜੀ ਸਾਡੀ ਇਹ ਹੋਈ ਆ ਵੀ ਜੇ ਪਾਰਟੀ ਨੂੰ ਟਿਕਟ ਦਿੰਦੀ ਆ ਅੱਜ ਗੁਰੂ ਨਗਰੀ ਦੇ ਵਿੱਚ ਬੈਠੇ ਆ ਸਾਡੇ ਵਿੱਚੋਂ ਇੱਕ ਬੰਦਾ ਆਜ਼ਾਦ ਇਲੈਕਸ਼ਨ ਲੜੂਗਾ ਲੜ ਕੇ ਜਿੱਤ ਕੇ ਪਾਰਟੀ ਦੀ ਝੋਲੀ ਚ ਪਾਵਾਂਗੇ ਅਸੀਂ ਪਾਰਟੀ ਤੋਂ ਬਾਹਰ ਅੱਜ ਵੀ ਨਹੀਂ ਪਾਰਟੀ ਤੋਂ ਬਾਹਰ ਫੇਰ ਵੀ ਨਹੀਂ ਅਸੀਂ ਪਾਰਟੀ ਦੇ ਆ ਹਮੇਸ਼ਾ ਪਾਰਟੀ ਦੇ ਰਵਾਂਗੇ ਪਰ ਇਸ ਬੰਦੇ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਇਹਨੂੰ ਹਰਾ ਕੇ ਕਲਾਂਗੇ ਜੇ ਪਾਰਟੀ ਦੀ ਜੀ ਗੱਲ ਕੀ ਗੱਲ ਕੀ ਪਾਰਟੀ ਨੂੰ ਆਪਣੇ ਵਰਤਨ ਤੇ ਯਕੀਨ ਨਹੀਂ ਹੈਗਾ ਕਿ ਬਾਹਰੋਂ ਬੰਦੇ ਲਿਆ ਲੈਣ ਉਹਨੂੰ ਟਿਕਟਾਂ ਦੇ ਦੇ ਦੇਖੋ ਜੀ ਦੇਖੋ ਪਾਰਟੀ ਨੂੰ ਯਕੀਨ ਹੋਵੇ ਨਾ ਹੋਵੇ ਸਾਡੀ ਕਲੀਅਰ ਕਟ ਗੱਲ ਆ ਵੀ ਅਸੀਂ ਇਸ ਬੰਦੇ ਨੂੰ ਜੇ ਟਿਕਟ ਮਿਲਦੀ ਹੈ ਤਾਂ ਸਾਥ ਨਹੀਂ ਦਿੰਦੇ ਅਹੀਂ ਪਾਰਟੀ ਦੇ ਨਾਲ ਐਮਐਲਏ ਸਾਹਿਬ ਨੇ ਬਹੁਤ ਮਿਹਨਤ ਕੀਤੀ ਪਾਰਟੀ ਲਈ ਰਾਤ ਦਿਨ ਲੱਗੇ ਰਹ ਅਸੀਂ ਤੁਹਾਡੇ ਜੋ ਰਾਤ ਦਿਨ ਲੱਗੇ ਰਵਾਂਗੇ ਤੁਹਾਡੇ ਜੋ ਜਦੂ ਖਲੋਵੇ ਦੇਖੋ ਜੀ ਸਾਡੇ ਜੋ ਖਲੋਵੇ ਜੋ ਸਾਡਾ ਫੈਸਲਾ ਹੋਊਗਾ ਅਸੀਂ ਇਕੱਠੇ ਕਰਕੇ ਇੱਕ ਬੰਦਾ ਯਾਦ ਖਲਾਰਾਂਗੇ ਖਲੋਵਾਂਗੇ ਫਿਰ ਉਹਨੂੰ ਜਿੱਤਗੇ ਇਹ ਨਹੀਂ ਵੀ ਅਸੀਂ ਬਾਹਰ ਜਾਵਾਂਗੇ ਇਸ ਪਾਰਟੀ ਜਾਵਾਂਗੇ ਸਾਰੇ ਇਕੱਠੇ ਰਵਾਂਗੇ ਤੇ ਜਿੱਤਗੇ जीत के पार्टी दी ਝੋਲੀ ਦੇ ਟਿਕਟ ਪਾਵਾਂਗੇ ਇਹ ਵੀ ਪਾਰਟੀ ਨਾਲ ਸਾਡਾ ਵਾਦਾ ਨਾ ਨਾ ਬਿਲਕੁਲ ਸਾਡੇ ਲੋਕ ਕਲੀਅਰ ਹੈ ਜੀ ਕਿਸ ਪਾਰਟੀ ਦਾ ਸਾਥ ਨਹੀਂ ਦਿੱਤਾ ਜਾਏਗਾ ਇਹ ਸਿਰਫ ਆਮ ਆਦਮੀ ਪਾਰਟੀ ਦੇ ਕੋਲ ਹੀ ਰਵਾਂਗੇ ਪਰ ਉਸ ਬੰਦੇ ਦੇ ਨਾਲ 1 ਇੰਚ ਵੀ ਨਹੀਂ ਚੱਲਿਆ ਜਾਏਗਾ ਦੇਖੋ ਜੀ ਪਹਿਲਾਂ ਵੀ ਮੇਰੀ ਮੀਟਿੰਗ ਹੋਈ ਆ ਮੈਂ ਧਿਆਨ ਚ ਵੀ ਲਿਆ ਚੁੱਕਾ ਉੱਥੇ ਵੀ ਇਹੀ ਗੱਲ ਹੋਈ ਸੀ ਵੀ ਨਾ ਸਾਡਾ ਪਰਿਵਾਰ ਸਾਥ ਦੇਗਾ ਨਾ ਜਿੰਨੇ ਸਾਡੇ ਮੋਹਦਵਾਰ ਬੈਠੇ ਆਦੇਦਾਰ ਬੈਠੇ ਇਹਨਾਂ ਜੋ ਕੋਈ ਸਾਥ ਦੇਊਗਾ ਡੱਟ ਕੇ ਵਿਰੋਧ ਕਰਾਂਗੇ ਜੀ ਉਹਨੂੰ ਪਾਰਟੀ ਟਿਕਟ ਦਿੰਦੀ ਆ ਕਿਉਂਕਿ ਉਹਨੇ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਇੰਨਾ ਨਸ਼ਾ ਵੇਚਿਆ ਅਸੀਂ ਜਿਹੜਾ ਹਸਨ ਨਹੀਂ ਕਰ ਸਕਦੇ ਕਿਉਂਕਿ ਸਾਡੇ ਅੰਦਰ ਜਮੀਰ ਆ ਇਹ ਜਮੀਰ ਆ ਤੇ ਅਸੀਂ ਵੇਖੋ 2022 ਦੇ ਵਿੱਚ ਘਰ ਘਰ ਜਾ ਕੇ ਉਸ ਬੰਦੇ ਦੇ ਖਿਲਾਫ ਵੋਟਾਂ ਮੰਗੀਆਂ ਮਾਨ ਸਾਹਿਬ ਉਹਨਾਂ ਦੇ ਵੀ ਬਿਆਨ ਆਗੇ ਜਿੱਥੇ ਉਹਨਾਂ ਨੇ ਕਿਹਾ ਵੀ ਇਹ ਬੰਦਾ ਇਹ ਕੰਮ ਕਰਦਾ ਰਿਹਾ ਅਸੀਂ ਕਿਸ ਮੂੰਹ ਦੇ ਨਾਲ ਉੱਥੇ ਜਾ ਕੇ ਲੋਕਾਂ ਨੂੰ ਕਵਾਂਗੇ ਜੀ ਸਾਡੇ ਕਰਕੇ ਵੋਟਾਂ ਪਾ ਦਿਓ ਸਾਡੀ ਜਮੀਰ ਇਜਾਜਤ ਨਹੀਂ ਦਿੰਦੀ ਇਹ ਅੱਜ ਵੀ ਕਲੀਅਰ ਆ ਕੱਲ ਵੀ ਕਲੀਅਰ ਅਸੀਂ ਠੋਕ ਕੇ ਵਿਰੋਧ ਕਰਾਂਗੇ ਅਸੀਂ ਪਾਰਟੀ ਦੇ ਤੁਹਾਨੂੰ ਫੇਰ ਕਹਿਣਾ ਚਾਹੁੰਦੇ ਪਹਿਲਾਂ ਵੀ ਪਾਰਟੀ ਦੇ ਕਿਉਂਕਿ ਐਮਐਲਏ ਸਾਹਿਬ ਨੇ ਬਹੁਤ ਮਿਹਨਤ ਕੀਤੀ ਅੱਗੇ ਵੀ ਪਾਰਟੀ ਦੇ ਰਵਾਂਗੇ ਤੇ ਪਾਰਟੀ ਦੇ ਜਿੱਤ ਗਏ ਜਿਹਨੂੰ ਟਿਕਟ ਮਿਲੀ ਜਿੱਤ ਕੇ ਪਾਰਟੀ ਦੀ ਝੋਲੀ 'ਚ ਸੀਟ ਪਾਵਾਂਗੇ ਇਹ ਧੰਨਵਾਦ ਕਰਦੇ ਹਾਂ ਜੀ ਕਹਿ ਰਹੇ ਸੀ ਜਾਂ ਲੜਾਂਗੇ ਮੈਂ ਪਾਰਟੀ 'ਚ ਕਿੱਦਾਂ ਹੋ ਗਿਆ ਵੇਖੋ ਜੀ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਕਿਉਂਕਿ ਇਹ ਕਲੀਅਰ ਆ ਅਜਾਤ ਜਿੱਤ ਕੇ ਅਜਾਤ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਕਲੀਅਰ ਹੈ ਨਾ ਭਾਜੀ ਸਮਝ ਜੀ ਪਹਿਲਾਂ ਪਹਿਲਾਂ ਤਾਂ ਮੈਂ ਦੱਸਿਆ ਇਹ ਬਿਲਕੁਲ ਸਹੀ ਕਹਿ ਰਹੇ ਹਾਂ ਪਿਆ ਆਮ ਆਦਮੀ ਪਾਰਟੀ ਦੇ ਬੰਦਾ ਕਹਿੰਦਾ ਸੀ ਜੀ ਗੁਰਦਰਾ ਸਾਹਿਬ ਅੱਜ ਮੱਥਾ ਟੇਕਣਾ ਹੈ ਪੰਜਵੇਂ ਪਾਸ਼ਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਸ਼ਾ ਦਾ ਸਾਡੇ ਸ਼ਹਿਰ ਦੇ ਵਿੱਚ ਬੜਾ ਪਵਿੱਤਰ ਹੈ ਦਰਬਾਰ ਵਾ ਗੁਰੂ ਸਾਹਿਬ ਦਾ ਗੁਰੂ ਅਰਜਨ ਦੇਵ ਪਾਸ਼ਾ ਦਾ ਅਸੀਂ ਅੱਜ ਆਮ ਆਦਮੀ ਪਾਰਟੀ ਦੇ ਤਰਨਤਨ ਹਲਕੇ ਦੇ ਸਾਰੇ ਆਗੂ ਕੁਝ ਵਿੱਚ ਜ਼ਿਲ੍ਹੇ ਦੇ ਵੀ ਹੈਗੇ ਆ ਕੁਝ ਤਰਨਤਨ ਹਲਕੇ ਦੇ ਆ ਕੁਝ ਪੰਜਾਬ ਲੈਵਲ ਦੇ ਜਿਵੇਂ ਮੇਰੇ ਕੋਲ ਜਿੰਮੇਵਾਰੀ ਆ ਅਸੀਂ ਜਿਹਨੇ ਸਾਰੇ ਆਗੂ ਆ ਜਿਵੇਂ ਮੈਂ ਇਕੱਲੇ ਤੁਹਾਨੂੰ ਨਾਂ ਦੱਸਦਾ ਜਿਵੇਂ ਸਾਡੀ ਅੰਜੂ ਬਰਮਾ ਜੀ ਜਿਲ੍ਹਾ ਸਕੱਤਰ ਇਸ ਵੇਲੇ ਨੂੰ ਕੋ ਸੇਵਾ ਵਾ ਜ਼ਿਲ੍ਹੇ ਦੇ ਨਾਲ ਸਾਡੇ ਗੁਰਸੇਵਕ ਸਿੰਘ ਜੀ ਔਲਖ ਜਿਹੜੇ ਡਾਇਰੈਕਟਰ ਆ ਪੰਜਾਬ ਸਰਕਾਰ ਨੇ ਲਾਏ ਜੀ ਤੇ ਨਾਲ ਤੁਹਾਡਾ ਭਰਾ ਦਾਸ ਗੁਰਦੇਵ ਸਿੰਘ ਸੰਧੂ ਤੇ ਕੌਮਲਪ੍ਰੀਤ ਨੇ ਬੜੀ ਸੇਵਾ ਕੀਤੀ ਇਹਨਾਂ ਦੇ ਪਰਿਵਾਰ ਨੇ ਵੀ ਹਲਕੇ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਲ ਦੇ ਬਨੇਵੇਂ ਆ ਤੇ ਪੀਏ ਵੀ ਰਹੇ ਆ ਤੇ ਬਤੌਰ ਹਲਕੇ ਸੇਵਾ ਕੀਤੀ। ਬਾਕੀ ਸਾਰੇ ਜਿਹੜੇ ਲਖਿੰਦਰ ਸਿੰਘ ਜੀ ਫੌਜੀ ਸਾਹਿਬ ਇੱਕ ਖਜਾਨਚੀ ਸਾਡੇ ਜ਼ਿਲ੍ਹੇ ਦੇ ਬੜੇ ਜਿਹਾਰੂ ਤੇ ਪੁਰਾਣੇ ਸਭ ਤੋਂ ਇਹ ਸਪੋਰਟਰ ਆ ਪਾਰਟੀ ਦੇ ਤੇ ਇਹਨਾਂ ਨੇ ਬੜਾ ਲੰਮਾ ਸਮਾਂ ਸੇਵਾ ਕੀਤੀ ਆ। ਜਦੋਂ ਕਿ ਕਹਿੰਦੇ ਹਲਕੇ ਸਾਡੀ ਟੀਮ ਨਹੀ ਦੱਸਣ ਲਗਾ ਜੀ ਬਾਕੀ ਸਾਰੇ ਬਲਾਕ ਪ੍ਰਧਾਨ ਜਿੰਨੇ ਵੀ ਸਾਡੇ ਆਵੇ ਇੱਥੇ ਆ ਨਿਸ਼ਾਨ ਸਿੰਘ ਹੋਣੀ ਲਖਬੀਰ ਸਿੰਘ ਹੋਣੀ ਇੱਥੇ ਆਪਣਾ ਠਰੂ ਭਾਜੀ ਆਪਣਾ ਮੋਹਨਜੀਤ ਜੀ ਹੋਰ ਕਿਹੜੇ ਕਿੜਾਏ ਹਾਂ ਸਾਰੇ ਬੰਦੇ ਜਿੰਨੇ ਵੀ ਇਸ ਬਲਾਕ ਪ੍ਰਧਾਨ ਤਕਰੀਬਨ ਅੱਧੇ ਅੱਜ ਇੱਥੇ ਹਾਜ਼ਰ ਆ ਸੱਤ ਅੱਠ ਬਲਾਕ ਪ੍ਰਧਾਨ ਹਾਜ਼ਰ ਆ ਕਈ ਉਹਨਾਂ ਚਲੋ ਰਜੇਵੇਂ ਆ ਉਤਨਾ ਸਾਰੇ 17 ਦੇ 17 ਬਲਾਕ ਪ੍ਰਧਾਨ ਉਹ ਸਾਡੀ ਟੀਮ ਦੇ ਇਹਦੇ ਨਾਲ ਆ ਠੀਕ ਹੈ ਜੀ ਬਾਕੀ ਪੰਜ ਸਰਪੰਚ ਜਿੰਨੇ ਇਲਾਕੇ ਦੇ ਆ ਉਹ ਮੋਤਵਾਰ ਸੱਜਣਾਂ ਤੇ ਉਸ ਤੋਂ ਬਾਅਦ ਐਮਸੀ ਸ਼ਹਿਰ ਦੇ ਅਜਿਹੇ ਕਾਫੀ ਸਾਡੀ ਪਾਰਟੀ ਦੇ ਜਿਹਨੇ ਐਮਸੀ ਆ ਜਾਦਵੀ ਵਿੱਚ ਕੋਈ ਆਏ ਇੱਥੇ ਸਾਡਾ ਇਲਾਕਾ ਇਹ ਚਾਹੁੰਦਾ ਵਾ ਕਿ ਤਰਨਤਨ ਹਲਕਾ ਇਹ ਚਾਹੁੰਦਾ ਵਾ ਵੀ ਅਸੀਂ ਤੁਹਾਡੇ ਇਹ ਮੀਡੀਆ ਦੇ ਰਹੀਂ ਅਸੀਂ ਆਮ ਆਦਮੀ ਪਾਰਟੀ ਨੂੰ ਬਾਜ਼ੀ ਪਹੁੰਚਾਉਣੀ ਚਾਹੁੰਦੇ ਆ ਕਿ ਅਸੀਂ ਸਾਰਿਆਂ ਨੇ ਬਹੁਤ ਜਿਆਦਾ ਆਮ ਆਦਮੀ ਪਾਰਟੀ ਨੂੰ ਪਿਆਰ ਸਤਿਕਾਰ ਤੇ ਟਾਈਮ ਦਿੱਤਾ ਠੀਕ ਹੈ ਜੀ ਅਸੀਂ ਟਾਈਮ ਦਿੱਤਾ ਵਾ ਜਿੱਥੇ ਵੀ ਪਾਰਟੀ ਡਿਊਟੀ ਲਾਉਂਦੀ ਹੈ ਸਾਰੇ ਸਾਡੇ ਸਾਥੀ ਉੱਥੇ ਪਹੁੰਚਦੇ ਆ ਤੇ ਕੰਮ ਕਰਦੇ ਆ ਅਸੀਂ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਜਿਹੜੀ ਇੱਥੇ ਬਿਲਕੁਲ ਅਨਸਾਫ਼ ਦੀ ਤਕੜੀ ਧੋਲੀ ਉਹਨਾਂ ਤੋਂ ਆਸ ਰੱਖਦੇ ਆ ਅਸੀਂ ਚਾਹੁੰਦੇ ਆ ਵੀ ਜਿਹੜਾ ਹਰਮਿਤ ਸਿੰਘ ਸੰਧੂ ਕੁਝ ਦਿਨ ਪਹਿਲਾਂ ਇੱਥੇ ਸ਼ਾਮਲ ਹੋਇਆ ਪਾਰਟੀ 'ਚ ਮੈਂ ਪਹਿਲਾਂ ਵੀ ਬਿਆਨ ਦਿੱਤਾ ਵੀ ਛੂਟ ਸੱਚ ਮਾਰ ਕੇ ਕਿਸੇ ਨੇ ਉਹਨੂੰ ਸ਼ਾਮਲ ਕਰਾ ਦਿੱਤਾ ਪਾਰਟੀ 'ਚ ਪਰ ਉਹ ਪਾਰਟੀ ਸਾਡੀ ਆਮ ਆਦਮੀ ਪਾਰਟੀ 'ਚ ਉਹਨੂੰ ਸ਼ਾਮਲ ਕਰਨਦੇ ਉਹ ਬੰਦਾ ਲੈਕਨੀ ਸੀ ਕਿਉਂਕਿ ਉਹਨੇ ਇੱਥੇ ਬਹੁਤ ਮੋٹے ਲੈਵਲ ਤੇ ਨਸ਼ੇ ਵੇਚੇ ਅਤੇ ਵਕਾਏ ਤੇ ਡੀਜੀਪੀ ਪੰਜਾਬ ਦੀ ਮੈ ਰਿਪੋਰਟ ਜਿਹੜੀ ਆ ਸਾਰੀ ਮੀਡੀਆ ਦੇ ਜਨਤਕ ਕੀਤੀ ਆ ਉਸ ਵੇਲੇ ਦਾ ਐਸਐਸਪੀ ਉਹਦੀ ਰਿਪੋਰਟ ਜ ਫਿਰ ਜਿਵੇਂ ਚੰਗੇ ਚੰਗੇ ਸਮਾਜ ਸੇਵੀ ਬਰਦੇਵ ਸਿੰਘ ਸਰਸਾ ਵਰਗੇ ਬੋਲ ਰਹੇ ਆ ਕਿ ਇਹਨਾਂ ਨੇ ਉਹਨਾਂ ਵੇਲੇਾਂ ਦੇ ਦਰਖਾਸਤਾਂ ਤੋਂ ਸਰਕਾਰ ਇਹਨਾਂ ਦੀ ਤੇ ਬਰਦੇਵ ਸਿੰਘ ਸਰਸਾ ਨੇ ਉਹਨਾਂ ਦਰਖਾਸਤਾਂ ਦਿੱਤੀਆਂ ਵੀ ਪੰਜਾਬ ਦਾ ਬੇੜਾ ਕਰ ਰਹੇ ਆ ਇਸ ਕਰਕੇ ਅਸੀਂ ਪਾਰਟੀ ਨੂੰ ਤੁਹਾਡੇ ਚੈਨਲਾਂ ਦੇ ਥਰੂ ਪਹੁੰਚਾਉਣੀ ਚਾਹੁੰਦੇ ਆ ਇਹ ਗੱਲ ਵੀ ਆਮ ਆਦਮੀ ਪਾਰਟੀ ਕਿਸੇ ਚੰਗੇ ਕਾਬਲ ਬੰਦੇ ਕਿਸੇ ਹੋਰ ਨੂੰ ਜਾਂ ਭਾਵੇਂ ਇਹਦੇ ਨਾਲੋਂ ਕਿਸੇ ਰਸ਼ਕੇ ਵਾਲ ਨੂੰ ਟਿਕਟ ਦੇ ਦੇਵੇ ਸਾਡੇ ਸਾਰੇ ਸਾਥੀ ਤਰਮਤਨ ਹਲਕੇ ਦੀ ਸਮੁੱਚੀ ਲੀਡਰਸ਼ਿਪ ਟੀਮ ਜਿਹੜੀ ਆ ਇਹ ਚਾਹੁੰਦੀ ਆ ਵੀ ਭਾਵੇਂ ਕਿਸੇ ਰਸ਼ਕੇ ਵਾਲ ਨੂੰ ਕੋਈ ਸੀਟ ਦੇ ਦੇ ਪਾਰਟੀ ਪਰ ਇਹ ਜਿਹੜਾ ਸਮੈਕੀਆ ਬੰਦਾ ਵੇਚਦਾ ਤੇ ਵਕਉਂਦਾ ਰਿਆ ਇਸ ਦਾ ਸਾਥ ਸਾਨੂੰ ਦੇਣਾ ਬਹੁਤ ਔਖਾ ਕਿਉਂਕਿ ਜਦੋਂ 2022 ਚ ਆਪਾਂ ਸਰਕਾਰ ਬਣਾਈ ਆ ਉਦੋਂ ਇਸੇ ਬੰਦੇ ਦੇ ਨਾਂ ਤੇ ਬਾਰ ਬਾਰ ਇਹ ਗੱਲਾਂ ਚੱਲਦੀਆਂ ਰਹੀਆਂ ਆ ਕਿ ਹਰਮਿੰਦਰ ਸਿੰਘ ਨੇ ਨਸ਼ਾ ਵੇਚਿਆ ਤੇ ਵਕਾਇਆ ਤੇ ਪੰਜਾਬ ਦੀ ਜਵਾਨੀ ਦਾ ਜਾਂ ਤਰਨਤਾਰਨ ਹਲਕੇ ਦੀ ਜਵਾਨੀ ਦਾ ਬੇੜਾ ਕਰ ਕਰ ਤੇ ਅੱਜ ਅਸੀਂ ਸਾਰੇ ਜਿਹੜੇ ਮੋਹਤਵਾਰਾਂ ਸਿਆਣੇ ਬਣੇ ਅਸੀਂ ਹੈਗੇ ਸਾਰੇ ਜ਼ਿੰਮੇਵਾਰ ਬੰਦੇ ਅਸੀਂ ਕਿਹੜੇ ਮੂਨ ਅੱਜ ਆ ਕੇ ਉਹਦੀ ਸਿਫਤਾਂ ਕਰਾਂਗੇ ਦੱਸੋ ਸਾਨੂੰ ਪਿੰਡਾਂ ਚ ਲੋਕਾਂ ਤੁਰ ਨਹੀਂ ਦੇਣਾ ਹਲਕੇ ਨੇ ਸਾਨੂੰ ਤੁਰ ਨਹੀਂ ਦੇਣਾ ਕਿਸੇ ਬੰਨੇ ਇਸ ਕਰਕੇ ਸਾਡੇ ਵਾਸਤੇ ਸਾਨੂੰ ਸ਼ਰਮਿੰਦਗੀ ਸਹਿਣੀ ਪੈਣੀ ਅਸੀਂ ਆ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਕਰਦੇ ਆ ਕਿ ਇਸ ਬੰਦੇ ਦੀ ਬਿਲਕੁਲ ਇਹਨੂੰ ਚਲੋ ਜੇ ਸ਼ਾਮਲ ਗਲਤੀ ਨਾ ਹੋ ਗਿਆ ਤੇ ਉਹ ਲੰਮੀ ਸੇਵਾ ਦੀ ਵੇਖੋ 5-7 ਸਾਲ ਪਾਰਟੀ ਤੇ ਕੇ ਸੇਵਾ ਕਰਦਾ ਜੇ ਪਾਰਟੀ ਲਈ ਪਿਆਰ ਹੋ ਤੇ ਲੰਮੀ ਸਵਾ ਸੇਵਾ ਕਰੂਗਾ ਉਸ ਤੋਂ ਬਾਅਦ ਜੋੜੀ ਮਰਜ਼ੀ ਜ਼ਿੰਮੇਵਾਰੀ ਦੇ ਦਿਓ ਪਰ ਜੇ ਸਿਰਫ ਕੱਲੀ ਇਹ ਟਿਕਟ ਲੈਣ ਆਇਆ ਹਲਕੇ ਦੀ ਫਿਰ ਇਹ ਠੱਗੀ ਮਾਰਨ ਵਾਲੀ ਗੱਲ ਕੱਲ ਬੰਦਾ ਆ ਅੱਜ ਟਿਕਟ ਲੈ ਜੇ ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤਰਨਤਨ ਹਲਕਾ ਬਿਲਕੁਲ ਪਸੰਦ ਨਹੀਂ ਕਰੂਗਾ ਇਹ ਮਾਝੇ ਦੇ ਲੋਕ ਆ ਜਰਨੈਲਵਾ ਇਹ ਕਹਿੰ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੁੰਦੇ ਆਂ ਵੀ ਵੇਖੋ ਬੜਾ ਤੁਹਾਨੂੰ ਪਿਆਰ ਸਤਿਕਾਰ ਜਿਹੜਾ ਇਥੋਂ ਦੇ ਹਲਕੇ ਦੇ ਲੋਕਾਂ ਨੇ ਸਾਨੂੰ ਦਿੱਤਾ ਵਾ ਤੇ ਅਸੀਂ ਹੱਥ ਜੋੜ ਕੇ ਬੇਨਤੀ ਆਪਦੀ ਸ੍ਰੀ ਰਵਿੰਦ ਕੇਰੀਵਾਲ ਨੂੰ ਪਾਰਟੀ ਸੁਪਰੀਮਾ ਨੂੰ ਪਾਰਟੀ ਸੁਪਰੀਮਾ ਨੂੰ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਹੋਰ ਵੀ ਜਿੰਨੇ ਜਿਤਨਾ ਮਨੀਸ਼ਵਰਦੀਆ ਜੀ ਸਾਡੇ ਇੱਥੇ ਪੰਜਾਬ ਦੇ ਇੰਚਾਰਜ ਲਾਇਆ ਗਏ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਸਾਡੇ ਸੇ ਕੋਈ ਤਰਸ ਕੀਤਾ ਜਾਵੇ ਸਾਡੇ ਸਾਰੇ ਆਗੂ ਸਹਿਬਾਨ ਬੈਠੇ ਆ ਸਾਰੀ ਇਹ ਜਿਹੜੀ ਮਲਾਈ ਬੈਠੀ ਆ ਹਲਕੇ ਦੀ ਇਹਦੇ 'ਚ ਕੋਈ ਸਾਡਾ ਜਿਹੜਾ ਅਸੀਂ ਵੋਟਰ ਸਪੋਰਟਰ ਨਹੀਂ ਲੈ ਕੇ ਆਂਦਾ ਕੋਈ ਪੰਚਾ ਕੋਈ ਸਰਪੰਚ ਵਾ ਕੋਈ ਬਲਾਕ ਪ੍ਰਧਾਨ ਵਾ ਕੋਈ ਚੇਅਰਮੈਨ ਵਾ ਸਾਰੇ ਤੁਹਾਨੂੰ ਆਗੂਆਂ ਦੇ ਨਾਂ ਦੱਸ ਦਿੱਤੇ ਜੀ ਅਸੀਂ ਅੱਜ ਜਿਹੜੀ ਹਲਕੇ ਤਰਨਤਨ ਦੀ ਟੀਮ ਆ ਇਹ ਆਮ ਆਦਮੀ ਪਾਰਟੀ ਕੋ ਆਸ ਕਰਦੀ ਆ ਨਾਲੇ ਅਸੀਂ ਗੁਰੂ ਅਰਜਨ ਦੇਵ ਪਾਸ਼ਾ ਦੇ ਦਰਬਾਰ 'ਚ ਬੈਠੇ ਆ ਅੱਜ ਸਾਰੇ ਇਕੱਠੇ ਹੋ ਕੇ ਜਿੰਨਿਆ ਬੰਦੇ ਦਾਵੇਦਾਰ ਆ ਆਪਦੇ ਉਹਨੂੰ ਕਹਿੰਦੇ ਸੀ ਅਸੀਂ ਇੱਕ ਮੰਚ 'ਤੇ ਅੱਜ ਗੁਰੂ ਘਰ ਦੇ ਪ੍ਰਕਰਮਾਂ 'ਚ ਬੈਠੇ ਆ ਵੀ ਅਸੀਂ ਚਾਹੁੰਦੇ ਆ ਵੀ ਪਾਰਟੀ ਥੋੜਾ ਜੈ ਇਹਨੂੰ ਪਛਾਣ ਰੱਖ ਕੇ ਕੋਈ ਚੰਗੇ ਚਿਹਰਾ ਸਾਨੂੰ ਦਵੇ ਉਹਦੀ ਸਾਰੇ ਹਿੰਦਿਆਂ ਰੱਤ ਮਤ ਕਰੀ ਤੇ ਉਹਨੂੰ ਇਲੈਕਸ਼ਨ ਜਿਤਾਈਏ ਤੇ ਆਮ ਪਾਰਟੀ ਦੀ ਝੋਲੀ ਚ ਪਾਈ ਪਰ ਕੀ ਲੱਗਦਾ ਕਿ ਜਿਦਾ ਤੁਸੀਂ ਹੁਣ ਕਹਿ ਰਹੇ ਹੋ ਕਿ ਇਹਨਾਂ ਨੂੰ ਰੋਟਾ ਦੇ ਜਦੋਂ ਬਿਨਾ ਪੁੱਛਣ ਤੋਂ ਸ਼ਾਮਲ ਕੀਤਾ ਉਹਦੇ ਕਰਕੇ ਇਹਨਾਂ ਨੂੰ ਸਾਰੇ ਹਲਕੇ ਦੇ ਲੋਕਾਂ ਨੂੰ ਖਦਸਾ ਵਾ ਮੈਂ ਤਾਂ ਸਭ ਕਹਿ ਰਿਹਾ ਵੀ ਆਪਣੇ ਕੀਤੇ ਕੰਮ ਬੋਲਦੇ ਆ ਆਪਾਂ ਮਿਹਨਤ ਕੀਤੀ ਆ ਕੋਈ ਡਰਨ ਵਾਲੀ ਗੱਲ ਨਹੀਂਗੀ ਪਰ ਹੁਣ ਹਲਕੇ ਦੀ ਵੀ ਮੰਨੀ ਪੈਂਦੀ ਆ ਹਲਕੇ ਵਾਲੇ ਲੋਕ ਲੈ ਗਏ ਸਾਨੂੰ ਵੀ ਤੁਸੀਂ ਦੇ ਇਕੱਠੇ ਹੋ ਕੇ ਸਾਨੂੰ ਵਿਖਾਓ ਅਸੀਂ ਕਹਿੰਦੇ ਅਸੀਂ ਅੱਗੇ ਇਕੱਠੇ ਆ ਤੇ ਇਹ ਹਲਕੇ ਦੇ ਲੋਕਾਂ ਨੂੰ ਅੱਜ ਅਸੀਂ ਵਿਖਾਉਂਦੇ ਆ ਜਿਵੇਂ ਅੰਜੂ ਵਰਮਾ ਜੀ ਗ੍ਰਸੇਵਕ ਸੰਘੌੜਕ ਦੇ ਆਵੇ ਲਖਿੰਦਰ ਸਿੰਘ ਜੀ ਫਬਜੀ ਸਾਰੇ ਜਿਹੜਾ ਹਰੂ ਬੰਦੇ ਜਿੰਨੇ ਵੀ ਅਸੀਂ ਪਾਰਟੀ ਦਾ ਸਿਰੋਕ ਕੰਮ ਕੀਤਾ ਬੜਾ ਕੁਝ ਪਾਰਟੀ ਲਈ ਜੋ ਕਰਨਾ ਪੈਂਦਾ ਉਹ ਕੀਤਾ ਠੀਕ ਹੈ ਜੀ ਚਲੋ ਧਰਗਾ ਜੀ ਹਰਮੀਤ ਸਿੰਘ ਸੰਧੂ ਅੱਜ ਉੱਥੇ ਗਿਆ ਹੈ ਚੰਡੀਗੜ੍ਹ ਪਾਰਟੀ ਮੀਟਿੰਗ ਹੋ ਸਕਦਾ ਵਾ ਕਿ ਉਹਨੂੰ ਟਿਕਟ ਵੀ ਲਾਣੀ ਜਾ ਸਕਦੀ ਹੈ ਵੀਰਵਾਰ ਵੀ ਜਾਂਦੇ ਨੇ ਅਨਲਜ ਹਲਕਾ ਨਹੀਂ ਅਸੀਂ ਅਸੀਂ ਨਹੀਂ ਸੋਚਦੇ ਪਾਰਟੀ ਇਹੋ ਜੀ ਗਲਤੀ ਕਰੇ ਪਰ ਅਸੀਂ ਤੇ ਸਿਰਪਾਰਟੀ ਨੂੰ ਉਹਤਰਾ ਪਾਰਟੀ ਨੂੰ ਚਾਹੀਦਾ ਹੈ ਸਾਡੇ ਨਾਲ ਕੋਈ ਰਾਬਤਾ ਬਣਾਉਂਦੇ ਤੇ ਅਸੀਂ ਅੰਦਰ ਖਾਤੇ ਵੀ ਗੱਲ ਦੱਸ ਸਕਦੇ ਸੀ ਪਰ ਪਾਰਟੀ ਨੇ ਪਤਾ ਨਹੀਂ ਕਿਹੜੀ ਗੱਲੋਂ ਅਜੇ ਚੁੱਪ ਧਾਰੀ ਹੈ ਸਾਡੇ ਨਾਲ ਕਿਸੇ ਨਾਲ ਰਾਬਤਾ ਨਹੀਂ ਲਾਇਆ ਤੇ ਉਹਦਾ ਕਰਕੇ ਹਲਕੇ ਦੇ ਲੀਡਰ ਜਿਹੜੇ ਬਾਮ ਬਾ ਹੋਈ ਪਈ ਆ ਸਾਨੂੰ ਇਹ ਡਾਰਾ ਵੀ ਸਾਡਾ ਹਲਕਾ ਜਿਹੜਾ ਕੋਕ ਦੇ ਕੇ ਕੋਈ ਆਮ ਅਦਰ ਪਾਰਟੀਆਂ ਜਣਾ ਜਾਵੜੇ ਅਸੀਂ ਉਹਦਾ ਕਰਕੇ ਅੱਜ ਸਾਰੇ ਆਗੂ ਇਕੱਠੇ ਹੋ ਕੇ ਪਾਰਟੀ ਨੂੰ ਅਪੀਲ ਕਰਦੇ ਆਂ ਤੇ ਪਾਰਟੀ ਤੋਂ ਆਸ ਵੀ ਰੱਖਦੇ ਆਂ ਕਿ ਜਿਹੜਾ ਇਹ ਜਿਹੜੇ ਲੋਕਾਂ ਨੇ ਮਾਨਤਾ ਨਾਲ ਹਲਕੇ ਨੇ ਜਿੱਤਣਾ ਦਿੱਤਾ ਉਹਨਾਂ ਦੀਆਂ ਨੂੰ ਦਿਲੋਂ ਅਪੀਲਾਂ ਨੂੰ ਸੁਣਨਗੇ ਕਿ ਇਹ ਬੰਦੇ ਨੂੰ ਸਾਈਡ ਤੇ ਲਾ ਕੇ ਲੰਮੀ ਸੇਵਾ ਲੈਣ ਦੋ 4 ਸਾਲ ਇਹ ਦੇ ਕੋ ਇਹ ਪਾਰਟੀ ਚ ਆਇਆ ਸੇਵਾ ਲੈਣ ਇੱਥੇ ਗੁਰੂ ਘਰ ਕੋਈ ਆਵੇ ਨਾ ਜੀ ਕੋ 4 ਸਾਲ ਭਾਂਡੇ ਮਾਂਹਦਾ ਤੇ ਫਿਰ ਗੁਰੂ ਪਾਤਸ਼ਾਹ ਕਿਰਪਾ ਕਰਦਾ ਇੱਥੇ ਮੈਂ ਮੁੰਡੇ ਭਾਂਡੇ ਮਾਂਹ ਦੇ ਵੇਖੇ ਉਹ ਵੱੜਦੇ ਮੁਲਖਾਂ ਚ ਅੱਜ ਬੈਠੇ ਆ ਠੀਕ ਹੈ ਜੀ ਇਹ ਸੇਵਾ ਨਾਲ ਬਿਓ ਮਿਲਦਾ ਤੇ ਇਹ ਨਹੀਂ ਵੀ ਕੱਲ ਆ ਕੇ ਅੱਜ ਟਿਕਟ ਫਿਰੇ ਹਲਕੇ ਵਾਲੇ ਲੋਕਾਂ ਨੂੰ ਰਿਜੈਕਟ ਕਰ ਦੇਣਾ ਵਾ ਪੈਲੀਗੜ ਟਿਕਟ ਵਾਲੀ ਅਜੇ ਅਸੀਂ ਅਸੀਂ ਨਹੀਂ ਪਾਰਟੀ ਦੇ ਮੂੰਹ ਸੁਣਿਆ ਕਿ ਉਹਨੂੰ ਟਿਕਟ ਕਰਨ ਵਾਸਤੇ ਪਰ ਜੀ ਜੇ ਕਰ ਕੋਈ ਟਿਕਟ ਮਿਲ ਜਾਂਦੀ ਹੈ ਤੁਹਾਡਾ ਜੇ ਤੁਹਾਡਾ ਤੁਹਾਡਾ ਰੈਕਸ਼ਨ ਕੀ ਹੋਵੇਗਾ ਸਾਡਾ ਰੈਕਸ਼ਨ ਸਾਡਾ ਉਦੋਂ ਸਾਥੀਆਂ ਤੋਂ ਪਤਾ ਚੱਲੂਗਾ ਵੀ ਸਾਥੀ ਸਾਰੇ ਅਸੀਂ ਫਿਰ ਬਾਹਰ ਕਿਸੇ ਜਗ੍ਹਾ ਤੇ ਬੈਠ ਕੇ ਸਲਾਹ ਕਰਾਂਗੇ ਜਿਵੇਂ ਅੱਜ ਗੁਰੂ ਘਰ ਆਉਣ ਦਾ ਸਾਡਾ ਰੀਜਨ ਫਿਰਕੀ ਆ ਗੁਰੂ ਘਰ ਆਉਣ ਦਾ ਤੁਸੀਂ ਸਮਝ ਲਓ ਵੀ ਜਿਹੜਾ ਇੱਥੇ ਗੁਰੂ ਘਰ ਆਣ ਕੇ ਸੰਗਤ ਬੈ ਗਈ ਆ ਇਹ ਕਿਸੇ ਇੱਕ ਮੰਚ ਤੇ ਬਹਿਣ ਲਈ ਆਈ ਆ ਤੇ ਨਾਲੇ ਗੁਰੂ ਦਾ ਘਰ ਵਾਏ ਪੰਜਵੇਂ ਪਾਤਸ਼ਾਹ ਇਹਦੇ ਘਰ ਆਣ ਕੇ ਕੋਈ ਬੰਦਾ ਆਪਣੀ ਜ਼ੁਬਾਨ ਤੋਂ ਮੁਕਰਦਾ ਨਹੀਂ ਅਸੀਂ ਸਾਰੇ ਸਲਾਹ Thank you